ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ, ਮਹਾਨ ਬਖਸ਼ਿਸ਼ ਕੀਤੀ ਹੈ। ਆਪਣਾ ਨਾਮ ਜਪਣ ਲਈ ਸਤਿਗੁਰਾਂ ਨੇ ਆਪ ਹੀ ਸਾਨੂੰ ਉਦਮ ਬਖਸ਼ਿਆ ਹੈ ਔਰ ਸਤਿਗੁਰ ਕਿਰਪਾ ਕਰਨ ਆਪਣੀ ਕਥਾ ਆਪ ਹੀ ਕਰਾ ਲੈਣ। ਭਈ ਪ੍ਰਾਪਤ ਮਾਨੁਖ ਦੇਉਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹੀਓ ਤੇਰੀ ਵਾਰੀ ਹੈ ਗੋਬਿੰਦ ਮਿਲਣੇ ਦੀ। ਮਨੁੱਖਾ ਜੀਵਨ ਦਾ ਅਸਲ ਮਨੋਰਥ, ਜ਼ਿੰਦਗੀ ਦਾ ਅਸਲ ਮਨੋਰਥ ਉਸ ਪਰਮਾਤਮਾ ਨਾਲ ਡੂੰਘੀ ਸਾਂਝ ਪਾਉਣ ਦਾ। ਉਹ ਪਰਮਾਤਮਾ ਨਾਲ ਡੂੰਘੀ ਸਾਂਝ ਕਿਵੇਂ ਪਵੇਗੀ? ਗੁਰੂ ਦੇ ਸ਼ਬਦ ਰਾਹੀਂ। ਇਸ ਲਈ ਮਨੁੱਖਾ ਜੀਵਨ ਦਾ ਅਸਲ ਮਨੋਰਥ ਗੁਰੂ ਦੇ ਸ਼ਬਦ ਰਾਹੀਂ ਉਸ ਪਰਮਾਤਮਾ ਨਾਲ ਡੂੰਘੀ ਸਾਂਝ ਪਾਉਣੀ ਹੈ। ਗੁਰੂ ਪਿਆਰਿਓ, ਸਰੀਰ ਦੀ ਖੁਰਾਕ ਹੈ ਭੋਜਨ ਔਰ ਮਨ ਦੀ ਖੁਰਾਕ ਹੈ ਭਜਨ। ਭੋਜਨ ਇੱਕ ਦਿਨ ਸਰੀਰ ਨੂੰ ਪੂਰਾ ਕਰ ਦਿੰਦਾ, ਭਜਨ ਇੱਕ ਦਿਨ ਮਨ ਨੂੰ ਪੂਰਾ ਕਰ ਦਿੰਦਾ। ਸਰੀਰ ਦਾ ਪੂਰਾ ਕੀ ਹੋਣਾ? ਸਰੀਰ ਦਾ ਪੂਰਾ ਹੋਣਾ, ਮਿੱਟੀ ਵਿੱਚੋਂ ਪੈਦਾ ਹੋਇਆ ਸੀ, ਮਿੱਟੀ ਵਿੱਚ ਮਿੱਟੀ ਹੋ ਗਿਆ। ਔਰ ਮਨ ਦਾ ਪੂਰਾ ਕੀ ਹੋਣਾ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਉਸ ਮਹਾ ਜੋਤ, ਮਹਾ ਜੋਤ ਤੋਂ ਆਇਆ ਸੀ, ਜੋਤ ਜਗੀ ਸੀ ਇਸ ਸਰੀਰ ਵਿੱਚ, ਕਾਇਆ ਵਿੱਚ, ਉਹ ਜੋਤ ਜੋਤ ਵਿੱਚ ਜੋਤ ਹੋ ਗਈ। ਜੋਤੀ ਜੋਤ ਰਲੀ ਰਲੀ ਸੰਪੂਰਨ ਥੀਆ ਰਾਮ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ।
ਤੇ ਜਿਸ ਤਰ੍ਹਾਂ ਅਸੀਂ ਬੱਚੇ ਨੂੰ, ਨਵ ਜੰਮੇ ਬੱਚੇ ਨੂੰ, ਬੱਚੇ ਦਾ ਨਵੇਂ ਬੱਚੇ ਦਾ ਜਨਮ ਹੁੰਦਾ ਹੈ, ਉਹਨੂੰ ਦੁੱਧ ਰੂਪੀ ਭੋਜਨ ਦਿੰਦੇ ਆ ਔਰ ਇੱਕ ਦਿਨ ਉਹ ਹੰਗਾਰੇ ਭਰਨ ਲੱਗ ਪੈਂਦਾ, ਫਿਰ ਉਹ ਬੈਠਣ ਲੱਗ ਪੈਂਦਾ ਭੋਜਨ ਨਾਲ ਹੀ, ਫਿਰ ਉਹ ਖੜਾ ਹੋਣ ਲੱਗ ਪੈਂਦਾ, ਫਿਰ ਉਹ ਤੁਰਨ ਲੱਗ ਪੈਂਦਾ, ਬੱਚਾ ਬੋਲਣ ਲੱਗ ਪੈਂਦਾ। ਇਸੇ ਹੀ ਤਰ੍ਹਾਂ ਜਦੋਂ ਅਸੀਂ ਉਸ ਪਰਮਾਤਮਾ ਦਾ ਨਾਮ ਜਪਦੇ ਆਂ, ਔਰ ਜਪਣਾ ਕਿੱਦਾਂ? ਸਤਿਗੁਰ ਕਹਿੰਦੇ ਰਸਨਾ ਜਪੇ ਤੇ ਮਨ ਸੁਣੇ, ਗਾਵੀਐ ਸੁਣੀਐ ਮਨ ਰਖੀਏ ਭਾਉ। ਹਿਰਦੇ ਵਿੱਚ ਪਿਆਰ ਪਿਆਰ ਨਾਲ ਸੁਣਨਾ ਔਰ ਹਿਰਦੇ ਵਿੱਚ ਪਰਮਾਤਮਾ ਪ੍ਰਤੀ ਪਿਆਰ ਪੈਦਾ ਕਰਨਾ। ਔਰ ਇਸ ਤਰ੍ਹਾਂ ਮਨ ਸੁਣੇਗਾ ਨਹੀਂ, ਜਿਸ ਦਿਨ ਮਨ ਨੇ ਸੁਣ ਲਿਆ ਫਿਰ ਇਸ ਦਾ ਬਾਰ-ਬਾਰ ਪਰਮਾਤਮਾ ਦਾ ਨਾਮ ਸੁਣਨ ਨੂੰ ਦਿਲ ਕਰੇਗਾ, ਚਿੱਤ ਕਰੇਗਾ। ਔਰ ਔਰ ਫਿਰ ਹੌਲੀ ਹੌਲੀ ਇਹਦੀ ਰਸਨਾ ਤੇ ਵਾਹਿਗੁਰੂ ਦਾ ਨਾਮ, ਵਾਹਿਗੁਰੂ ਦਾ ਨਾਮ ਇਹਦੀ ਰਸਨਾ ਤੇ ਵਸ ਜਾਵੇਗਾ ਔਰ ਫਿਰ ਹਿਰਦੇ ਵਿੱਚ ਵਸ ਜਾਵੇਗਾ, ਫਿਰ ਸਾਹਾਂ ਵਿੱਚ ਵਸ ਜਾਵੇਗਾ, ਫਿਰ ਰੋਮ ਰੋਮ ਵਿੱਚ ਵਸ ਜਾਵੇਗਾ। ਜਿੱਧਰ ਵੀ ਦੇਖੇਗਾ, ਫਿਰ ਜਿੱਧਰ ਵੀ ਦੇਖੇ ਗੋ ਚਾਰੇ ਪਾਸੇ ਇਸ ਨੂੰ ਪਰਮਾਤਮਾ ਹੀ ਪਰਮਾਤਮਾ ਦਿਖਾਈ ਦੇਵੇਗਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਔਰ ਇਸ ਤਰ੍ਹਾਂ ਮਨ ਪੂਰਾ ਹੋ ਜਾਂਦਾ ਹੈ। ਔਰ ਗੁਰੂ ਪਿਆਰਿਓ, ਨਵਾਂ ਘਰ ਬਣਾਉਂਦੇ ਹੋ ਜਾਂ ਨਵਾਂ ਘਰ ਲੈਂਦੇ ਹੋ ਜਾਂ ਤੁਸੀਂ ਜਿਸ ਘਰ ਵਿੱਚ ਰਹਿੰਦੇ ਹੋ, ਅੱਜ ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ ਸਰਦਾਰ ਬਲਵੰਤ ਸਿੰਘ ਜੀ ਉੱਪਰ ਔਰ ਉਹਨਾਂ ਦੇ ਸਾਰੇ ਪਰਿਵਾਰ ਤੇ, ਬੀਬੀ ਰਣਜੀਤ ਕੌਰ ਜੀ ਉੱਤੇ, ਕਾਕੇ ਗਗਨਦੀਪ ਉੱਤੇ ਔਰ ਗੁਰਪ੍ਰੀਤ ਉੱਤੇ ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ। ਸਰਦਾਰ ਗਗਨਦੀਪ ਸਿੰਘ, ਸਰਦਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਮਾਤਾ ਬੀਬੀ ਰਣਦੀਪ ਕੌਰ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਜਿਸ ਵੇਲੇ ਅਸੀਂ ਘਰ ਬਣਾਉਂਦੇ ਆਂ ਜਾਂ ਘਰ ਲੈਂਦੇ ਆਂ, ਜਿੱਥੇ ਅਸੀਂ ਇਹ ਦੇਖਦੇ ਆਂ ਵੀ ਭਾਈ ਆਹ ਨਵਾਂ ਬੈੱਡਰੂਮ ਬਣਾ ਦਿਓ, ਆਹ ਨਵਾਂ ਨਵੀਂ ਰਸੋਈ ਬਣਾ ਦਿਓ। ਰਸੋਈ ਕਿੱਦਾਂ ਆ, ਬੈੱਡਰੂਮ ਕਿੱਦਾਂ ਆ, ਡਾਈਨਿੰਗ ਰੂਮ ਕਿੱਦਾਂ, ਜਿੱਥੇ ਖਾਣਾ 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 ਹੈ, ਤਨ ਦੀ ਖੁਰਾਕ ਖਾਣੀ ਹੈ, ਉੱਥੇ ਇਹ ਵੀ ਦੇਖੋ ਕਿ ਭਾਈ ਜਿੱਥੇ ਮਨ ਦੀ ਖੁਰਾਕ ਖਾਣੀ ਹੈ ਉੱਥੇ ਇੱਕ ਸੁੰਦਰ ਸੁੰਦਰ ਕਮਰਾ ਬਣਾਓ ਔਰ ਉਹਦੇ ਵਿੱਚ ਗੁਰਬਾਣੀ ਦਾ ਪ੍ਰਕਾਸ਼ ਕਰੋ।
ਸੈਂਚੀ ਸਾਹਿਬ ਲਿਆਓ, ਸੈਂਚੀ ਸਾਹਿਬ ਦਾ ਪ੍ਰਕਾਸ਼ ਕਰੋ, ਗੁਟਕਾ ਸਾਹਿਬ ਰੱਖੋ ਔਰ ਸੈਂਚੀ ਸਾਹਿਬ ਤੋਂ ਸਹਿਜ ਪਾਠ ਆਪ ਕਰੋ। ਜਦੋਂ ਤੁਸੀਂ ਆਪ ਪਾਠ ਕਰੋਗੇ, ਸੈਂਚੀ ਸਾਹਿਬ ਦਾ ਪ੍ਰਕਾਸ਼ ਹੋਵੇਗਾ, ਜਦੋਂ ਸਤਿਗੁਰ ਘਰ ਵਿੱਚ ਚਰਨ ਪਾਉਣਗੇ, ਉਹ ਘਰ ਫਿਰ ਮੰਦਰ ਬਣ ਜਾਂਦਾ। ਔਰ ਜਦੋਂ ਫਿਰ ਸਤਿਗੁਰ ਨਾਮ ਜਪਾਉਣਗੇ, ਤੁਸੀਂ ਤੜਕੇ ਉੱਠ ਕੇ ਅੰਮ੍ਰਿਤ ਵੇਲੇ ਨਾਮ ਜਪੋਗੇ, ਫਿਰ ਤੁਹਾਡਾ ਜਦੋਂ ਤੁਹਾਡੇ ਹਿਰਦੇ ਵਿੱਚ ਹਰੀ ਦਾ ਵਾਸਾ ਹੋ ਗਿਆ, ਫਿਰ ਤੁਹਾਡਾ ਹਿਰਦਾ ਹਰਿਮੰਦਰ ਬਣ ਜਾਂਦਾ। ਜਦੋਂ ਅਸੀਂ ਘਰ ਵਿੱਚ ਸਤਿਗੁਰਾਂ ਦੇ ਚਰਨ ਪਾਉਂਦੇ ਆ ਬਾਣੀ ਰੂਪ, ਤੇ ਸਾਡਾ ਘਰ ਉਹ ਮੰਦਰ ਬਣ ਜਾਂਦਾ। ਜਦੋਂ ਸਤਿਗੁਰ ਸਾਡੇ ਹਿਰਦੇ ਵਿੱਚ ਹਰੀ ਦਾ ਨਾਮ ਵਸਾ ਦਿੰਦੇ ਨੇ, ਤੇ ਸਾਡਾ ਹਿਰਦਾ ਹਰੀ ਮੰਦਰ ਬਣ ਜਾਂਦਾ। ਸੋ ਗੁਰੂ ਪਿਆਰਿਓ, ਇਹਨਾਂ ਬੇਨਤੀਆਂ ਨੂੰ ਜਿੱਥੇ ਜਿੱਥੇ ਵੀ ਭਾਈ ਤੁਸੀਂ ਇਹ ਵੀਡੀਓ ਦੇਖਦੇ ਹੋ, ਸੁਣਦੇ ਹੋ, ਸਾਡਾ ਵੀਡੀਓ ਬਣਾਉਣ ਦਾ ਹੋਰ ਕੋਈ ਵੀ ਬੱਚਿਆਂ ਦਾ ਮਕਸਦ ਨਹੀਂ, ਨਾ ਸਾਨੂੰ ਸ਼ੇਅਰ ਚਾਹੀਦੇ ਨੇ, ਨਾ ਸਾਨੂੰ ਆ ਜੋ ਵੀ ਉਹ ਕਰਦੇ ਆ, ਨਾ ਸਾਨੂੰ ਕੋਈ ਪੈਸਾ ਚਾਹੀਦਾ, ਨਾ ਸਾਨੂੰ ਸਬਸਕ੍ਰਾਈਬ ਚਾਹੀਦੇ ਨੇ, ਨਾ ਸਾਨੂੰ ਵਿਊ ਚਾਹੀਦੇ ਨੇ, ਨਾ ਸਾਨੂੰ ਕੋਈ ਪੈਸਾ ਚਾਹੀਦਾ। ਬਸ ਜਿਹੜਾ ਵੀ ਸੁਣੇ ਉਹ ਅੰਮ੍ਰਿਤ ਵੇਲੇ ਉੱਠ ਕੇ ਗੁਰਮੰਤਰ ਦਾ ਜਾਪ, ਮੂਲ ਮੰਤਰ ਦਾ ਜਾਪ ਤੇ ਬਾਣੀ ਨਿਤਨੇਮ ਦੀਆਂ ਬਾਣੀਆਂ ਪੜ੍ਹੇ। ਸੋ ਗੁਰੂ ਪਿਆਰਿਓ, ਤਾਂ ਕਿ ਤੁਹਾਡਾ ਘਰ ਮੰਦਰ ਬਣ ਜਾਵੇ, ਦੁਨਿਆਵੀ ਘਰ ਮੰਦਰ ਬਣ ਜਾਵੇ ਔਰ ਤੁਹਾਡਾ ਹਿਰਦਾ ਹਰਿਮੰਦਰ ਬਣ ਜਾਵੇ। ਗੁਰੂ ਪਿਆਰਿਓ, ਮੋਗੇ ਦੇ ਲਾਗੇ ਚੌਦਾਂ ਕਿਲੋਮੀਟਰ ਦੇ ਤਕਰੀਬਨ ਚੌਦਾਂ ਕਿਲੋਮੀਟਰ ਪੱਛਮ ਵੱਲ ਇੱਕ ਪਿੰਡ ਪੈਂਦਾ ਹੈ, ਉਸ ਪਿੰਡ ਦਾ ਨਾਮ ਹੈ ਡਰੋਲੀ ਭਾਈ ਕੇ। ਉੱਥੇ ਗੁਰੂ ਦੇ ਸਿੱਖ ਨੇ ਘਰ ਬਣਾਇਆ। ਅੱਜ ਵੀ ਅਸੀਂ ਉਸ ਘਰ ਨੂੰ ਦੇਖਣ ਜਾਂਦੇ ਹਾਂ, ਅੱਜ ਵੀ ਲੋਕ ਉਸ ਘਰ ਨੂੰ ਦੇਖਣ ਜਾਂਦੇ ਆ। ਔਰ ਉਹ ਬਾਬਾ ਸਾਈਂ ਦਾਸ ਜੀ, ਬਾਬਾ ਸਾਈਂ ਦਾਸ ਜੀ, ਉਹਨਾਂ ਦੀ ਪਤਨੀ ਬੀਬੀ ਰਾਮੋ ਜੀ ਪਿੰਡ ਵਿੱਚ ਡਰੋਲੀ ਭਾਈ ਕੇ ਪਿੰਡ ਵਿੱਚ ਰਹਿੰਦੇ ਨੇ, ਕੱਚਾ ਘਰ ਏ। ਇੱਕ ਦਿਨ ਅੰਦਰੋਂ ਹਿਰਦੇ ਚੋਂ ਆਵਾਜ਼ ਆਈ ਹੈ, ਸੱਚੇ ਪਾਤਸ਼ਾਹ, ਹੇ ਸਤਿਗੁਰ, ਸਾਨੂੰ ਵੀ ਸੋਹਣਾ ਘਰ ਬਖਸ਼। ਤੇ ਬੀਬੀ ਰਾਮੋ ਜੀ ਕਹਿਣ ਲੱਗੇ ਆਪਣੇ ਪਤੀ ਸਾਈਂ ਦਾਸ ਜੀ ਨੂੰ, ਭਾਈ ਸਾਈਂ ਦਾਸ ਜੀ ਨੂੰ ਕਿ ਸਵਾਮੀ ਜੀ, ਇਹ ਘਰ ਚੋਣ ਲੱਗ ਪਿਆ, ਬਾਹਰ ਵਰਖਾ ਘੱਟ ਹੁੰਦੀ ਹੈ, ਅੰਦਰ ਵਰਖਾ ਜ਼ਿਆਦਾ ਹੁੰਦੀ ਹੈ, ਪਾਣੀ ਜ਼ਿਆਦਾ ਆ ਜਾਂਦਾ ਹੈ। ਸਤਿਗੁਰ ਕਿਰਪਾ ਕਰਨ, ਤਾਂ ਅਸੀਂ ਨਵਾਂ ਘਰ ਬਣਾ ਲਈਏ। ਸਤਿਗੁਰਾਂ ਨੇ ਕਿਰਪਾ ਕੀਤੀ, ਕਿਉਂਕਿ ਭਾਈ ਸਾਈਂ ਦਾਸ ਜੀ ਤੇ ਬੀਬੀ ਰਾਮੋ ਜੀ ਬਹੁਤ ਹੀ ਗੁਰਮੁਖ, ਬਾਣੀ ਪੜ੍ਹਨ ਵਾਲੇ ਔਰ ਗੁਰੂ ਚਰਨਾਂ ਤੇ ਨਾਲ ਪ੍ਰੀਤ ਕਰਨ ਵਾਲੇ ਔਰ ਭਰੋਸਾ ਕਰਨ ਵਾਲੇ। ਸਤਿਗੁਰਾਂ ਨੇ ਕਿਰਪਾ ਕੀਤੀ, ਇਹਨਾਂ ਦਾ ਨਵਾਂ ਘਰ ਬਣ ਗਿਆ। ਹੁਣ ਜਦੋਂ ਨਵਾਂ ਮਕਾਨ ਬਣ ਗਿਆ ਔਰ ਬੀਬੀ ਰਾਮੋ ਜੀ ਨੇ ਆਪਣੀਆਂ ਸਖੀਆਂ ਸਹੇਲੀਆਂ ਨੂੰ ਨਾਲ ਲਿਆ, ਕਿਉਂਕਿ ਬੀਬੀ ਰਾਮੋ ਜੀ ਤੇ ਭਾਈ ਸਾਈਂ ਦਾਸ ਜੀ ਧਰਮਸ਼ਾਲਾ ਵਿੱਚ ਪਾਠ ਕਰਦੇ ਸਨ, ਕਥਾ ਕੀਰਤਨ ਕਰਦੇ ਸਨ ਔਰ ਸਾਰੀ ਸੰਗਤ ਡਰੋਲੀ ਭਾਈ ਕੇ ਦੀ ਬਹੁਤ ਸਤਿਕਾਰ ਕਰਦੀ ਸੀ ਭਾਈ ਸਾਈਂ ਦਾਸ ਜੀ ਦਾ ਤੇ ਬੀਬੀ ਰਾਮੋ ਜੀ ਦਾ। ਬੀਬੀ ਰਾਮੋ ਜੀ ਨੇ ਸਖੀਆਂ ਸਹੇਲੀਆਂ ਨੂੰ ਨਾਲ ਲਿਆ ਔਰ ਸਮਾਨ ਪੁਰਾਣੇ ਘਰ ਵਿੱਚੋਂ ਚੁੱਕਿਆ ਔਰ ਨਵੇਂ ਘਰ ਵਿੱਚ ਰੱਖਣ ਤੁਰ ਪਏ ਨੇ। ਜਦੋਂ ਨਵੇਂ ਘਰ ਵਿੱਚ ਇਹ ਸਮਾਨ ਰੱਖਣ ਲੱਗੇ ਤੇ ਭਾਈ ਸਾਈਂ ਦਾਸ ਜੀ ਦੌੜੇ ਹੀ ਦੌੜੇ ਆਏ, ਏਦਾਂ ਦੋਵੇਂ ਹੱਥ ਸਰਦਣ ਉੱਤੇ ਖੜ ਕੇ, ਦੋਵੇਂ ਹੱਥ ਚਗਾਠਾਂ, ਇੱਕ ਉਧਰਲੀ ਚਗਾਠ ਨੂੰ, ਇੱਕ ਉਧਰਲੀ ਚਗਾਠ ਨੂੰ ਹੱਥ ਰੱਖ ਕੇ ਭਾਈ ਸਾਈਂ ਦਾਸ ਜੀ ਕਹਿੰਦੇ, ਰਾਮੋ ਇਹ ਕੀ ਕਰ ਰਹੀ ਹੈ, ਇਹ ਕੀ ਕਰਨ ਲੱਗੀ ਹੈ? ਅਜੇ ਸਮਾਨ ਅਸੀਂ ਅੰਦਰ ਨਹੀਂ ਰੱਖਣਾ, ਅਜੇ ਸਮਾਨ। ਉਹ ਕਹਿੰਦੀ ਕਿਉਂ? ਬਾਹਰ ਮੀਂਹ ਹੈ, ਵਰਖਾ ਪੈਂਦੀ ਹੈ, ਉਸ ਘਰ ਵਿੱਚ ਘਰ ਚੋਂਦਾ ਏ ਤੇ ਅਸੀਂ ਸਮਾਨ ਹੁਣ ਘਰ ਮਕਾਨ ਬਣ ਗਿਆ, ਹੁਣ ਸਮਾਨ ਅੰਦਰ ਰੱਖ ਲਈਏ। ਭਾਈ ਸਾਈਂ ਦਾਸ ਜੀ ਨੇ ਅੱਖਾਂ ਭਰ ਕੇ ਆਖਿਆ, ਰਾਮੋ ਅਜੇ ਇਹ ਘਰ ਨਹੀਂ ਬਣਿਆ। ਬੀਬੀ ਰਾਮੋ ਆਖਦੀ ਹੈ, ਹੋਰ ਘਰ ਕਿੱਦਾਂ ਬਣਦੇ ਆ, ਇੱਕ ਇੱਕ ਇੱਟ ਕੋਲ ਖੜ ਕੇ ਲਵਾਈ ਹੈ, ਬਹੁਤ ਬੜਾ ਸੋਹਣਾ ਮਕਾਨ ਬਣ ਗਿਆ ਔਰ ਹੋਰ ਘਰ ਕਿੱਦਾਂ ਬਣਦੇ ਨੇ? ਫਿਰ ਭਾਈ ਸਾਈਂ ਦਾਸ ਜੀ ਕਹਿੰਦੇ, ਰਾਮੋ ਘਰ ਉਦਣ ਬਣਦੇ ਨੇ ਜਿੱਦਣ ਸਤਿਗੁਰ ਚਰਨ ਪਾਉਂਦੇ ਨੇ। ਗੱਜ ਕੇ ਆਖੋ ਸਤਿਨਾਮ। ਅਜੇ ਤਾਂ ਇਹ ਮਕਾਨ ਹੀ ਹੈ ਔਰ ਹੁਣ ਸਮਾਨ ਬਾਹਰ ਹੀ ਰੱਖ ਦੇ ਤੂੰ। ਬਾਹਰ ਹੀ ਸਮਾਨ ਰਖਾ ਲਿਆ ਔਰ ਦੋਵੇਂ ਪਤੀ ਪਤਨੀ ਦਹਿਲੀਜ਼ਾਂ ਉੱਤੇ ਬੈਠ ਗਏ ਨੇ, ਉੱਥੇ ਹੀ ਆਰਾਮ ਕਰਦੇ ਨੇ ਔਰ ਉੱਥੇ ਹੀ ਬੈਠੇ ਰਹਿੰਦੇ ਨੇ, ਸਤਿਗੁਰਾਂ ਦੀ ਉਡੀਕ ਕਰ ਰਹੇ ਨੇ। ਉਹ ਸਮਾਂ Guru Hargobind sahib ji ਮਹਾਰਾਜ ਜੀ ਦਾ ਸੀ ਔਰ ਸਤਿਗੁਰਾਂ ਦੀ ਉਡੀਕ ਕਰ ਰਹੇ ਨੇ। ਹੁਣ ਜਦੋਂ ਇਹਨਾਂ ਨੂੰ ਕਈ ਦਿਨ ਬੀਤ ਗਏ ਤਾਂ ਪਿੰਡ ਵਾਲਿਆਂ ਨੇ ਆਖਿਆ ਕਿ ਭਾਈ ਸਾਈਂ ਦਾਸ ਜੀ, ਜੇ ਤੁਸੀਂ ਕਹੋ ਤਾਂ ਅਸੀਂ ਜਾ ਕੇ Guru Hargobind sahib ji ਨੂੰ ਅੰਮ੍ਰਿਤਸਰ ਵਿੱਚ ਜਾ ਕੇ Guru Hargobind sahib ji ਨੂੰ ਬੇਨਤੀ ਕਰੀਏ ਕਿ ਤੁਹਾਡੇ ਸਿੱਖਾਂ ਨੇ ਮਕਾਨ ਬਣਾਇਆ ਹੈ, ਘਰ ਬਣਾਇਆ ਹੈ, ਤੁਸੀਂ ਆ ਕੇ ਚਰਨ ਪਾਓ, ਤੁਹਾਡੀ ਉਡੀਕ ਕਰ ਰਹੇ ਨੇ। ਤੋ ਭਾਈ ਸਾਈਂ ਦਾਸ ਜੀ ਨੇ ਦੋਵੇਂ ਹੱਥ ਜੋੜ ਦਿੱਤੇ। ਕਹਿੰਦੇ ਉਹ ਦਿਲਾਂ ਦੀਆਂ ਜਾਣਨ ਵਾਲੇ ਨੇ, ਜੇ ਉਹ ਘਰ ਬਖਸ਼ ਸਕਦੇ ਨੇ ਤੇ ਉਹ ਘਰ ਵਿੱਚ ਆ ਵੀ ਸਕਦੇ ਨੇ। ਉਹ ਦਾਤਾ ਨੇ, ਦਾਤਾ ਉਹਨਾਂ ਨੇ ਦਾਤਾਂ ਬਖਸ਼ੀਆਂ ਨੇ, ਦਾਤਾ ਵੀ ਆਵੇਗਾ। ਸਾਡੀ ਕੁਛ ਸ਼ਰਧਾ ਵਿੱਚ ਕਮੀ ਹੋਵੇਗੀ, ਸਾਡੇ ਹੀ ਕੁਛ ਪ੍ਰੇਮ ਵਿੱਚ ਕਮੀ ਹੋਵੇਗੀ, ਉਸ ਦਾਤੇ ਦੇ ਆਉਣ ਵਿੱਚ ਕਮੀ ਨਹੀਂ, ਉਸ ਦਾਤੇ ਦੇ ਆਉਣ ਵਿੱਚ ਦੇਰ ਨਹੀਂ ਹੋਵੇ। ਔਰ ਇਸ ਤਰ੍ਹਾਂ ਬਾਹਰ ਵਰਖਾ ਹੁੰਦੀ ਦੇਖ ਕੇ ਪਿੰਡ ਵਾਲਿਆਂ ਨੇ ਉੱਥੇ ਹੀ ਬਾਹਰ ਤਰਪਾਲ ਜਿਹਾ ਤਾਣ ਦਿੱਤਾ। ਹੁਣ ਉੱਥੇ ਦਲੀਜਾਂ ਉੱਤੇ ਸਿ- ਸਿਰ ਰੱਖ ਕੇ ਭਾਈ ਸਾਈਂ ਦਾਸ ਜੀ ਲੇਟੇ ਹੋਏ ਨੇ। ਇੱਕ ਦਿਨ ਰਾਤ ਨੂੰ ਨੀਂਦ ਨਹੀਂ ਆ ਰਹੀ, ਨੀਂਦ ਨਹੀਂ ਆ ਰਹੀ। ਕੀ ਤੱਕਦੇ ਨੇ? ਜਦੋਂ ਦੇਖਦੇ ਨੇ ਕਿ ਬੀਬੀ ਰਾਮੋ ਜੀ ਵੀ ਉੱਠ ਕੇ ਪਾਠ ਕਰ ਰਹੇ ਨੇ, ਸਤਿਗੁਰਾਂ ਨੂੰ ਬੇਨਤੀਆਂ ਕਰ ਰਹੇ ਨੇ। ਤੇ ਭਾਈ ਸਾਈਂ ਦਾਸ ਜੀ ਨੂੰ ਦੇਖ ਕੇ ਜਦੋਂ ਪਾਠ ਦੀ ਸਮਾਪਤੀ ਹੋਈ, ਬੀਬੀ ਰਾਮੋ ਜੀ ਕਹਿਣ ਲੱਗੇ, ਕਹਿੰਦੇ ਤੁਸੀਂ ਵੀ ਬਹੁਤ ਜਿੱਦੀ ਹੋ, ਬਹੁਤ ਜਿੱਦੀ ਹੋ। ਕਹਿੰਦੇ ਤੁਸੀਂ ਕਿ ਤੁਹਾਨੂੰ ਸਿੱਖ ਕਹਿੰਦੇ ਸਨ ਕਿ ਅਸੀਂ ਜਾ ਕੇ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕਰ ਆਉਂਦੇ ਹਾਂ, ਤੁਸੀਂ ਮਨਾ ਕਰ ਦਿੱਤਾ। ਹੁਣ ਤੁਸੀਂ ਕਮ ਸੇ ਕਮ ਦੋ ਪੈਸੇ ਦੀ ਚਿੱਠੀ ਤਾਂ ਲਿਖ ਦੇਵੋ, ਪੱਤਰ ਲਿਖ ਦੇਵੋ ਸਤਿਗੁਰਾਂ ਨੂੰ ਕਿ ਸਤਿਗੁਰੂ ਜੀ ਆਓ, ਆਪਣੇ ਪਵਿੱਤਰ ਚਰਨ ਪਾਓ ਤੇ ਅਸੀਂ ਅੰਦਰ ਮਕਾਨ ਦੇ ਘਰ ਦੇ ਰਹਿ ਸਕੀਏ। ਔਰ ਭਾਈ ਸਾਈਂ ਦਾਸ ਜੀ ਆਖਦੇ ਨੇ, ਕਹਿੰਦੇ ਰਾਮੋ, ਜਿੱਦਣ ਤੂੰ ਸਤਿਗੁਰਾਂ ਤੋਂ ਇਸ ਘਰ ਬਾਰੇ ਸਤਿਗੁਰਾਂ ਨੂੰ ਅਰਦਾਸਾਂ ਕਰਦੀ ਸੀ, ਮੰਗਾਂ ਮੰਗਦੀ ਸੀ ਕਿ ਮੇਰਾ ਸੋਹਣਾ ਘਰ ਹੋਵੇ, ਉਦਣ ਤੂੰ ਸਤਿਗੁਰਾਂ ਨੂੰ ਕਿਹੜੀ ਚਿੱਠੀ ਲਿਖੀ ਸੀ? ਜੇ ਉਸ ਵੇਲੇ ਨਹੀਂ ਤੂੰ ਚਿੱਠੀ ਲਿਖੀ ਤੇ ਉਸ ਸਮੇਂ ਸਾਡੀ ਪਿਆਰ ਦੀ ਚਿੱਠੀ, ਪ੍ਰੇਮ ਦੀ ਚਿੱਠੀ ਸਤਿਗੁਰਾਂ ਨੇ ਪੜ੍ਹ ਲਈ ਤੇ ਸਾਨੂੰ ਘਰ ਬਖਸ਼ ਦਿੱਤਾ। ਅੱਜ ਵੀ ਸਾਡੇ ਪ੍ਰੇਮ ਦੀ ਚਿੱਠੀ ਉਹ ਪੜ੍ਹ ਲੈਣਗੇ। ਜਦੋਂ ਆਣਗੇ ਉਦੋਂ, ਜਦੋਂ ਸਾਡੇ ਭਾਗ ਜਾਗਣਗੇ। ਸਾਡੇ ਵਿੱਚ, ਸਾਡੇ ਪ੍ਰੇਮ ਵਿੱਚ ਕੁਝ ਕਮੀ ਹੋ ਸਕਦੀ ਹੈ, ਸਤਿਗੁਰਾਂ ਦੇ ਆਉਣ ਵਿੱਚ ਕੋਈ ਦੇਰੀ ਨਹੀਂ ਹੋਣੀ। ਹੁਣ ਸਵੇਰਾ ਹੋ ਗਿਆ, ਦੋਵੇਂ ਜਣੇ ਪਤੀ ਪਤਨੀ ਉੱਠੇ ਨੇ, ਧਰਮਸ਼ਾਲਾ ਗਏ ਨੇ ਔਰ ਧਰਮਸ਼ਾਲਾ ਵਿੱਚ ਜਾ ਕੇ ਇਹਨਾਂ ਨੇ ਕੀਰਤਨ ਕੀਤਾ। ਜਦੋਂ ਭਾਈ ਸਾਈਂ ਦਾਸ ਜੀ ਕੀਰਤਨ ਕਰ ਰਹੇ ਸਨ ਤੇ ਉਨੇ ਚਿਰ ਨੂੰ ਇੱਕ ਅੰਮ੍ਰਿਤਸਰ ਸਾਹਿਬ ਤੋਂ ਸਿੱਖ ਆਇਆ। ਜਦੋਂ ਕੀਰਤਨ ਦੀ ਸਮਾਪਤੀ ਹੋਈ, ਉਹਨੇ ਦੋਵੇਂ ਹੱਥ ਜੋੜ ਕੇ ਭਾਈ ਸਾਈਂ ਦਾਸ ਜੀ ਨੂੰ ਆਖਿਆ, ਭਾਈ ਸਾਈਂ ਦਾਸ ਜੀ, ਤੁਸੀਂ ਨਵਾਂ ਘਰ ਬਣਾਇਆ? ਉਹ ਕਹਿੰਦਾ ਹਾਂਜੀ, ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਕਹਿੰਦੇ ਮੈਂ ਅੰਮ੍ਰਿਤਸਰ ਤੋਂ ਆਇਆ। ਉਹ ਗੁਰੂ ਦਾ ਸਿੱਖ ਆਖਣ ਲੱਗਾ, ਮੈਂ ਅੰਮ੍ਰਿਤਸਰ ਸਾਹਿਬ ਤੋਂ ਆਇਆ, ਮੈਨੂੰ Guru Hargobind sahib ji ਨੇ ਭੇਜਿਆ ਅੱਜ ਤੁਹਾਡੇ ਘਰ ਮਾਤਾ ਗੰਗਾ ਜੀ ਆ ਰਹੇ ਨੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਾਤਾ ਗੰਗਾ ਜੀ ਜੋ Guru Hargobind sahib ji ਦੇ ਮਾਤਾ ਜੀ ਹਨ ਔਰ ਗੁਰੂ ਅਰਜਨ ਦੇਵ ਜੀ ਦੇ ਮਹਿਲ ਹਨ ਔਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਮਹਿਲ ਹਨ। ਮਾਤਾ ਗੰਗਾ ਜੀ Guru Hargobind sahib ji ਦੇ ਮਾਤਾ ਜੀ ਨੇ। ਜਦੋਂ ਭਾਈ ਸਾਈਂ ਦਾਸ ਜੀ ਦੇ ਕੰਨਾਂ 'ਚ ਇਹ ਬੋਲ ਪਏ, ਖੁਸ਼ੀ ਦਾ ਕੋਈ ਅੰਤ ਨਾ ਰਿਹਾ ਔਰ ਬਹੁਤ ਬਹੁਤ ਜ਼ੋਰ ਨਾਲ ਬੋਲਿਆ ਆਪਣੀ ਪਤਨੀ ਦਾ ਨਾਮ। ਕਹਿੰਦਾ, ਰਾਮੋ, ਸਤਿਗੁਰਾਂ ਨੇ ਸਾਡੀ, ਸਤਿਗੁਰਾਂ ਨੂੰ ਸਾਡੀ ਚਿੱਠੀ ਪ੍ਰੇਮ ਦੀ ਪਹੁੰਚ ਵੀ ਗਈ ਹੈ ਤੇ ਸਤਿਗੁਰਾਂ ਨੇ ਚਿੱਠੀ ਪੜ੍ਹ ਵੀ ਲਈ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ, ਹੁਣ ਮਾਤਾ ਗੰਗਾ ਜੀ ਸਾਡੇ ਘਰ ਆ ਰਹੇ ਨੇ। ਗੁਰੂ ਪਿਆਰਿਓ, ਸਾਰੇ ਪਿੰਡ ਵਾਲੇ ਬਹੁਤ ਖੁਸ਼। ਕਹਿੰਦੇ ਜਿਹੜਾ ਇੱਕ ਜੁੜਿਆ ਉਹ ਹੋਰਨਾਂ ਨੂੰ ਜੋੜ ਦਿੰਦਾ, ਜਿਹੜਾ ਇੱਕ ਟੁੱਟਿਆ ਮਾੜੀ ਕਿਸਮਤ ਵਾਲਾ ਉਹ ਹੋਰਨਾਂ ਨੂੰ ਰੱਬ ਨਾਲੋਂ ਤੋੜ ਦਿੰਦਾ। ਹੁਣ ਮਾਤਾ ਗੰਗਾ ਜੀ ਦੀ ਉਡੀਕ ਵਿੱਚ ਸਾਰਾ ਪਿੰਡ ਬਹੁਤ ਚਾਅ ਕਰ ਰਿਹਾ ਔਰ ਧੰਨਵਾਦ ਕਰ ਰਿਹਾ ਭਾਈ ਸਾਈਂ ਦਾਸ ਜੀ ਦਾ, ਬੀਬੀ ਰਾਮੋ ਜੀ ਦਾ। ਹੁਣ ਸਾਰੀਆਂ ਔਰਤਾਂ ਇਕੱਠੀਆਂ ਹੋ ਕੇ ਉਧਰੋਂ ਸਾਰੇ ਹੀ ਮਰਦ ਮਾਤਾ ਜੀ ਦੇ ਸਤਿਕਾਰ ਵਿੱਚ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕਰਦੇ ਹੋਏ ਪਿੰਡੋਂ ਬਾਹਰ ਗਏ ਨੇ ਸਤ ਮਾਤਾ ਜੀ ਦਾ ਸਵਾਗਤ ਕਰਨ ਲਈ। ਮਾਤਾ ਗੰਗਾ ਜੀ ਆਏ ਨੇ ਔਰ ਮਾਤਾ ਗੰਗਾ ਜੀ ਦੇ ਚਰਨ ਸਪਰਸ਼ ਕਰਕੇ ਸਾਰੇ ਪਿੰਡ ਨੇ ਬਹੁਤ ਖੁਸ਼ੀ ਪ੍ਰਾਪਤ ਕੀਤੀ। ਮਾਤਾ ਜੀ ਪਲੰਘ ਉੱਤੇ ਬੈਠੇ ਨੇ ਔਰ ਮਾਤਾ ਜੀ ਕਹਿੰਦੇ, ਬੱਚਿਓ, ਤੁਹਾਡੀ ਤੁਹਾਡੇ ਪਿਆਰ ਦੀ ਬੱਝੀ ਹੋਈ ਆਈ ਹਾਂ। Guru Hargobind sahib ji ਮਹਾਰਾਜ ਅੰਮ੍ਰਿਤਸਰ ਮੈਨੂੰ ਸਵੇਰ ਦੇ ਕਹਿ ਰਹੇ ਸਨ ਕਿ ਅੰਮ੍ਰਿਤਸਰ ਸਾਹਿਬ ਵਿੱਚ ਸੰਗਤ ਬਹੁਤ ਆਈ ਹੈ, ਆਈ ਹੋਈ ਹੈ, ਅਸੀਂ ਬਹੁਤ ਕਾਰਜ ਕਰਨੇ ਨੇ। ਮਾਤਾ ਜੀ, ਤੁਸੀਂ ਡਰੋਲੀ ਭਾਈ ਕੇ ਜਾਓ, ਉੱਥੇ ਸਾਡੇ ਸਿੱਖਾਂ ਨੇ, ਸਾਡੇ ਗੁਰਸਿੱਖਾਂ ਨੇ, ਸਾਡੇ ਸਿੱਖਾਂ ਨੇ ਮਕਾਨ ਬਣਾਇਆ, ਘਰ ਬਣਾਇਆ, ਉਹ ਸਾਡੀ ਉਡੀਕ ਕਰ ਰਹੇ ਨੇ। ਕਿਤੇ ਉਹਨਾਂ ਦੇ ਪਿਆਰ ਵਿੱਚ ਫਿੱਕ ਨਾ ਪੈ ਜਾਵੇ, ਕਿਤੇ ਉਹਨਾਂ ਦੇ ਪਿਆਰ ਵਿੱਚ ਤਰੇੜ ਨਾ ਆ ਜਾਵੇ। ਮੈਂ ਤਾਂ ਮੇਰੇ ਬੇਟਿਓ, ਮੇਰੇ ਪੁੱਤਰੋ, ਮੇਰੀ ਧੀਓ, ਮੈਂ ਤਾਂ ਜਲਦੀ ਜਲਦੀ ਇੱਥੇ ਆਈ ਹਾਂ। ਕੱਲ੍ਹ ਨੂੰ Guru Hargobind ਸਾਹਿਬ ਵੀ ਆਉਣਗੇ, ਤੁਹਾਡੇ ਘਰ ਵਿੱਚ ਚਰਨ ਪਾਉਣਗੇ।
ਗੁਰੂ ਪਿਆਰਿਓ, ਉਹ ਰਾਤ ਕੱਟਣੀ ਮੁਸ਼ਕਲ ਹੋ ਗਈ। ਇੰਨੀ ਇੰਤਜ਼ਾਰ ਬੀਬੀ ਰਾਮੋ ਜੀ ਨੂੰ ਔਰ ਇੰਨੀ ਇੰਤਜ਼ਾਰ ਭਾਈ ਸਾਈਂ ਦਾਸ ਜੀ ਨੂੰ, ਪਤੀ ਪਤਨੀ ਸਤਿਗੁਰਾਂ ਦੇ ਚਰਨਾਂ ਦੇ ਪ੍ਰੇਮ ਨਾਲ ਭਿੱਜੇ ਹੋਏ। ਇੰਨਾ ਸਤਿਗੁਰਾਂ ਦੇ ਚਰਨਾਂ ਨਾਲ ਪ੍ਰੇਮ ਕਰਨੇ ਵਾਲਾ ਜੋੜਾ। ਹੁਣ ਜਦੋਂ ਸਵੇਰ ਹੋਈ, ਅੰਮ੍ਰਿਤ ਵੇਲਾ ਹੋਇਆ, ਅੰਮ੍ਰਿਤ ਵੇਲੇ ਹੀ ਭਾਈ ਸਾਈਂ ਦਾਸ ਪਿੰਡੋਂ ਬਾਹਰ ਉੱਥੇ ਆ ਕੇ ਖਲੋ ਗਿਆ ਜਿਹੜੀ ਸੜਕ ਅੰਮ੍ਰਿਤਸਰ ਸਾਹਿਬ ਵੱਲੋਂ ਆ ਰਹੀ ਹੈ। ਹੁਣ ਜਦੋਂ ਏਦਾਂ ਟਿਕਟਕੀ ਲਗਾ ਕੇ ਦੇਖਦਾ ਜਿਵੇਂ ਚਕੋਰ ਚੰਨ ਵੱਲ ਨੂੰ ਤੱਕਦਾ ਹੈ, ਔਰ ਟਿਕਟਕੀ ਲਗਾ ਕੇ ਦੇਖਦਾ ਦੇਖਦਾ ਸਰੀਰ ਥੱਕ ਗਿਆ। ਜਦੋਂ ਥੱਕ ਗਿਆ, ਇੱਕ ਦਰਖਤ ਦੇ ਨਾਲ ਢੋ ਲਾਈ ਹੈ ਭਾਈ ਸਾਈਂ ਦਾਸ ਜੀ ਨੇ, ਢੋ ਲਾਈ ਹੈ ਔਰ ਢੋ ਲਾਉਂਦਿਆਂ ਹੀ ਲਾਉਂਦਿਆਂ ਸਰੀਰ ਥੱਕਿਆ ਹੋਇਆ ਸੀ, ਨੀਂਦ ਆ ਗਈ। ਨੀਂਦ ਆ ਗਈ। ਫਿਰ ਇੱਕਦਮ ਹੀ ਜਦੋਂ ਘੋੜਿਆਂ ਦੇ ਪੌੜਾਂ ਦੀ ਆਵਾਜ਼ ਸੁਣੀ, ਅੱਖਾਂ ਖੁੱਲੀਆਂ, ਕੀ ਤੱਕਦੇ ਨੇ ਕਿ ਅੱਗੇ Guru Hargobind sahib ji ਮਹਾਰਾਜ ਘੋੜੇ ਤੇ ਸਵਾਰ ਸਿੰਘਾਂ ਸਮੇਤ ਆ ਰਹੇ ਨੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉੱਠਿਆ, ਦੌੜ ਕੇ ਜਾ ਕੇ ਸਤਿਗੁਰਾਂ ਦੇ ਚਰਨਾਂ ਤੇ ਮੱਥਾ ਰੱਖਿਆ, ਕਹਿੰਦਾ, ਸੱਚੇ ਪਾਤਸ਼ਾਹ, ਆਪ ਨੇ ਕਿਰਪਾ ਕੀਤੀ ਹੈ, ਆਪ ਨੇ ਮਹਾਨ ਬਖਸ਼ਿਸ਼ ਕੀਤੀ, ਆਪ ਜੀ ਦਾ ਲੱਖ ਲੱਖ ਸ਼ੁਕਰਗੁਜ਼ਾਰ ਹੈ। ਔਰ ਭਾਈ ਸਾਈਂ ਦਾਸ ਜੀ ਨੂੰ Guru Hargobind sahib ji ਕਹਿੰਦੇ, ਭਾਈ ਸਾਈਂ ਦਾਸ, ਭਾਈ ਸਾਨੂੰ ਤੂੰ ਘਰੇ ਬੁਲਾ ਕੇ ਆਪ ਬਾਹਰ ਆ ਕੇ ਬੈਠਾ। ਕਹਿੰਦਾ, ਸੱਚੇ ਪਾਤਸ਼ਾਹ, ਬਸ ਹੁਣ ਮੇਰੇ ਤੋਂ ਉਡੀਕ ਨਹੀਂ ਹੁੰਦੀ ਸੀ, ਮੇਰਾ ਦਿਲ ਕਰਦਾ ਸੀ ਵੀ ਕਿਹੜੇ ਘੜੀ ਤੁਹਾਡੇ ਚਰਨ ਮਿਲਣ, ਤੁਹਾਡੇ ਚਰਨ ਮੈਨੂੰ ਦਿਖਾਈ ਦੇਣ ਤੇ ਮੈਂ ਤੁਹਾਡੇ ਚਰਨਾਂ ਤੇ ਆਪਣਾ ਸੀਸ ਰੱਖ ਦੇਵਾਂ। ਹੁਣ ਸਤਿਗੁਰ ਘੋੜੇ ਤੇ ਸਵਾਰ ਹੋਏ ਨੇ ਔਰ ਅੱਗੇ ਅੱਗੇ ਘੋੜੇ ਦੀ ਵਾਂਗ ਫੜ ਕੇ ਭਾਈ ਸਾਈਂ ਦਾਸ ਜੀ, ਭਾਈ ਸਾਈਂ ਦਾਸ ਜੀ ਅੱਗੇ ਅੱਗੇ ਘੋੜੇ ਦੀ ਵਾਂਗ ਫੜ ਕੇ ਜਾ ਰਹੇ ਨੇ। ਔਰ ਜਦੋਂ ਸਤਿਗੁਰ ਘੋੜੇ ਤੋਂ ਉਤਰ ਕੇ ਦਹਿਲੀਜ਼ ਵਿੱਚ, ਮਕਾਨ ਵਿੱਚ ਦਾਖਲ ਹੋਣ ਲੱਗੇ, ਬੀਬੀ ਰਾਮੋ ਜੀ ਬੈਠੇ ਨੇ ਦਹਿਲੀਜ਼ਾਂ ਵਿੱਚ, ਉਹਨਾਂ ਨੇ ਘੁੱਟ ਕੇ ਸਤਿਗੁਰਾਂ ਦੇ ਚਰਨ ਫੜ ਲਏ। ਕਹਿੰਦੇ, ਹੇ ਸੱਚੇ ਪਾਤਸ਼ਾਹ, ਆਪਣੇ ਪਿਆਰਿਆਂ ਤੋਂ ਇੰਨੀ ਉਡੀਕ ਨਾ ਕਰਾਇਆ ਕਰ। ਦਾਤਾਂ ਦੇਣ ਵਾਲਿਆ, ਦਾਤਾਂ ਬਖਸ਼ਣ ਵਾਲਿਆ, ਆਪਣੇ ਪਿਆਰਿਆਂ ਤੋਂ ਇੰਨੀ ਉਡੀਕ ਨਾ ਕਰਾਇਆ ਕਰ, ਸਾਨੂੰ ਪਰਖਿਆ ਨਾ ਕਰ, ਕਿਤੇ ਅਸੀਂ ਪਰਖ ਵਿੱਚ ਫੇਲ ਨਾ ਹੋ ਜਾਈਏ। ਔਰ ਭਾਈ ਸਾਈਂ ਦਾਸ ਜੀ ਆਖਣ ਲੱਗੇ, ਕਹਿੰਦੇ, ਰਾਮੋ, ਸਤਿਗੁਰਾਂ ਦੇ ਚਰਨ ਛੱਡ, ਸਤਿਗੁਰਾਂ ਨੂੰ ਅੰਦਰ ਜਾਣ ਦੇ। ਸਤਿਗੁਰ ਨੇ ਜਦੋਂ ਮਕਾਨ ਵਿੱਚ ਚਰਨ ਪਾਏ ਨੇ, ਜਦੋਂ ਚਾਰ ਪੰਜ ਕਦਮ ਸਤਿਗੁਰ ਅੱਗੇ ਗਏ ਨੇ, ਔਰ ਗੁਰੂ ਪਿਆਰਿਓ, ਜਦੋਂ ਚਾਰ ਪੰਜ ਕਦਮ ਅੱਗੇ ਗਏ ਨੇ ਔਰ ਭਾਈ ਸਾਈਂ ਦਾਸ ਜੀ ਕਹਿੰਦੇ ਕਹਿੰਦੇ ਰਾਮੋ, ਤੂੰ ਮੈਨੂੰ ਕਹਿੰਦੀ ਸੀ ਹੋਰ ਘਰ ਕਿੱਦਾਂ ਬਣਦੇ ਨੇ, ਹੋਰ ਘਰ ਕਿਸ ਤਰ੍ਹਾਂ ਬਣਦੇ ਨੇ, ਅੱਜ ਸਾਡਾ ਮਕਾਨ ਘਰ ਬਣ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਘਰ ਬਣ ਗਿਆ, ਅੱਜ ਸਤਿਗੁਰਾਂ ਨੇ ਚਰਨ ਪਾਤੇ ਨੇ। ਅੱਜ Guru Hargobind sahib ji ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਪਾ ਕੇ ਸਾਡਾ ਘਰ, ਸਾਡਾ ਮਕਾਨ ਘਰ ਬਣਾ ਦਿੱਤਾ। ਹੁਣ ਗੁਰੂ ਪਿਆਰਿਓ, ਜਦੋਂ ਸਤਿਗੁਰ ਚੁਬਾਰੇ ਤੇ ਚੜ੍ਹੇ, ਉਹਨੇ ਇੰਨੇ ਚਾਅ ਨਾਲ ਇਸ ਤਰ੍ਹਾਂ ਹੀ ਬਣਾ ਮਕਾਨ ਬਣਵਾਇਆ ਸੀ ਭਾਈ ਸਾਈਂ ਦਾਸ ਜੀ ਨੇ ਕਿ ਸਤਿਗੁਰ ਉੱਪਰ ਸਿੰਘਾਸਣਾਂ ਤੇ ਸੁਭਾਇਮਾਨ ਹੋਣਗੇ, ਥੱਲੇ ਆਲੇ ਰੱਖੇ ਹੋਏ ਸਨ, ਖੁੱਲ੍ਹੀ ਜਗ੍ਹਾ ਰੱਖੀ ਹੋਈ ਸੀ ਜਿੱਥੇ ਧੂਪ ਦਿਖਾਇਆ ਜਾਵੇ, ਅਤਰ ਛਿੜਕਾਈ ਜਾਵੇ, ਵੀ ਸਤਿਗੁਰਾਂ ਨੂੰ ਥੱਲਿਓਂ ਖੁਸ਼ਬੂ ਉੱਪਰ ਆਵੇਗੀ। ਜਦੋਂ ਸਤਿਗੁਰਾਂ ਨੇ ਉਹਦੀ ਸ਼ਰਧਾ ਦੇਖੀ, ਸਤਿਗੁਰ ਕਹਿੰਦੇ, ਭਾਈ ਸਾਈਂ ਦਾਸ, ਤੂੰ ਤੇਰਾ ਘਰ ਤੇ ਮੰਦਰ ਵਰਗਾ ਬਣਿਆ ਹੋਇਆ ਏ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਕਾਨ ਤੋਂ ਘਰ ਬਣਿਆ, ਘਰ ਤੋਂ ਮੰਦਰ ਬਣ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗ੍ਰਹਿ ਮੰਦਰ ਬਣਿਆ, ਗ੍ਰਹਿ ਮੰਦਰ ਬਣਿਆ, ਹਰ ਮੰਗਲ ਗਾਓ ਸਖੀ, ਗ੍ਰਹਿ ਮੰਦਰ ਬਣਿਆ, ਗ੍ਰਹਿ ਮੰਦਰ ਬਣਿਆ, ਮਨ ਚਾਉ ਪਿਆ, ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ, ਗ੍ਰਹਿ ਮੰਦਰ ਬਣਿਆ, ਗ੍ਰਹਿ ਮੰਦਰ ਬਣਿਆ, ਹਰ ਗਾਓ ਮੰਗਲ ਨਿਤ ਸਖੀਏ, ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੇ, ਸੋਗ ਦੂਖ ਨਾ ਵਿਆਪੇ, ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪੇ, ਆਪਣਾ ਪਿਰ ਜਾਪੇ। ਹਰ ਮੰਗਲ ਗਾਓ ਸਖੀ, ਗ੍ਰਹਿ ਮੰਦਰ ਬਣਿਆ, ਮਨ ਚਾਉ ਪਿਆ, ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ, ਗ੍ਰਹਿ ਮੰਦਰ ਬਣਿਆ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਗ੍ਰਹਿ ਮੰਦਰ ਬਣਿਆ, ਗ੍ਰਹਿ ਮੰਦਰ ਬਣਿਆ, ਹਰ ਮੰਗਲ ਗਾਓ ਸਖੀ। ਗ੍ਰਹਿ ਮੰਦਰ ਬਣਿਆ, ਗ੍ਰਹਿ ਮੰਦਰ ਬਣਿਆ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ। ਗ੍ਰਹਿ ਮੰਦਰ ਬਣਿਆ, ਗ੍ਰਹਿ ਮੰਦਰ ਬਣਿਆ। ਗੁਰੂ ਪਿਆਰਿਓ, ਇਸ ਤਰ੍ਹਾਂ ਹੀ ਜਿਹੜੇ ਸਤਿਗੁਰਾਂ ਦਾ ਚਰਨ ਆਪਣੇ ਘਰ ਵਿੱਚ ਪਵਾਉਂਦੇ ਨੇ, ਉਹਨਾਂ ਦੇ ਘਰ ਮੰਦਰ ਬਣ ਜਾਂਦੇ ਨੇ, ਉਹਨਾਂ ਦੇ ਗ੍ਰਹਿ ਮੰਦਰ ਬਣ ਜਾਂਦੇ ਨੇ। ਅਸੀਂ ਵੀ ਘਰ ਵਿੱਚ ਇਹੋ ਜਿਹਾ ਇੱਕ ਸਥਾਨ ਸੁੰਦਰ ਬਣਾਈਏ, ਜਿੱਥੇ ਸੈਂਚੀ ਸਾਹਿਬ ਦੇ ਪ੍ਰਕਾਸ਼ ਕਰੀਏ, ਜਿੱਥੇ ਅਸੀਂ ਪਾਠ ਕਰੀਏ, ਬਾਣੀ ਪੜ੍ਹੀਏ, ਸਹਿਜ ਪਾਠ ਖੁਦ ਆਪ ਕਰੀਏ। ਔਰ ਗੁਰੂ ਪਿਆਰਿਓ, ਜਦੋਂ ਸਤਿਗੁਰ ਫਿਰ ਕਿਰਪਾ ਕਰਦੇ ਨੇ ਆਪਣੇ ਸੇਵਕਾਂ ਉੱਤੇ, ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਹਰੀ ਦਾ ਨਾਮ ਵਸਾ ਦਿੰਦੇ ਨੇ। ਫਿਰ ਜਦੋਂ ਘਰ ਮੰਦਰ ਬਣ ਜਾਂਦਾ, ਗੁਰੂ ਚਰਨ ਪਾਉਂਦੇ ਨੇ ਘਰ ਵਿੱਚ, ਘਰ ਮੰਦਰ ਬਣ ਜਾਂਦਾ। ਔਰ ਜਦੋਂ ਹਿਰਦੇ ਵਿੱਚ ਗੁਰੂ ਹਰੀ ਵਸਾ ਦਿੰਦਾ, ਫਿਰ ਹਿਰਦਾ ਹਰਿਮੰਦਰ ਬਣ ਜਾਂਦਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।